ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਜਿਹੜਾ ਰੜਾ ਮੰਡ ਵਿਖੇ ਕੈਂਪ ਲਗਾਇਆ ਗਿਆ ਹੈ, ਇਹ ਕੈਂਪ ਦੀ ਲੋਕੇਸ਼ਨ ਆ ਭਾਈ ਮੰਝ ਸਾਹਿਬ ਗੁਰਦੁਆਰਾ ਸਾਹਮਣੇ, ਸ਼੍ਰੀ ਹਰਗੋਬਿੰਦਪੁਰ ਟਾਂਡਾ ਰੋਡ। ਇੱਥੇ ਜਿਹੜੀ ਅਸੀਂ ਪਰਸੋਂ ਵੀ ਅਪੀਲ ਕੀਤੀ ਸੀ ਕਿ ਸੁੱਕੇ ਚਾਰੇ ਦੀ ਡੰਗਰਾਂ ਵਾਸਤੇ ਬਹੁਤ ਮਸਲਾ ਖੜਾ ਹੋਇਆ ਪਿਆ ਹੈ ਤੇ ਵੱਧ ਤੋਂ ਵੱਧ ਸੰਗਤ ਸੁੱਕਾ ਚਾਰੇ ਦਾ ਪ੍ਰਬੰਧ ਇੱਥੇ ਜਿਹੜਾ ਕੋਈ ਇਹ ਸਮਰੱਥ ਹੋਵੇ ਸੇਵਾ ਕਰਨ ਦੇ, ਉਹ ਆਪਣਾ ਬਣਦਾ ਯੋਗਦਾਨ ਇੱਥੇ ਪਾ ਸਕੇ। ਸਾਡੀ ਅਪੀਲ ਸੁਣਦੇ ਹੋਏ ਭਾਈ ਅਵਤਾਰ ਸਿੰਘ ਹੋਣੀ, ਜੋ ਸੁਪੁੱਤਰ ਸਰਦਾਰ ਗੁਰਸੇਵਕ ਸਿੰਘ ਜਵਾਹਰਕੇ, ਉਹ ਤੇ ਨਾਲ ਡਾਕਟਰ ਸਾਹਿਬ ਦੀ ਸਾਰੀ ਟੀਮ ਨਾਲ ਲੈ ਕੇ ਆਏ ਨੇ ਤੇ ਟਰੱਕ ਰਾਸ਼ਨ ਦਾ, ਸੁੱਕਾ ਚਾਰਾ ਪ੍ਰਬੰਧ ਤੇ ਹੋਰ ਵੀ ਬਹੁਤ ਸੇਵਾਵਾਂ ਜੋ ਆਪਣੇ ਦਸਵੰਧ ਵਿੱਚੋਂ ਕਰਨ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਅਸੀਂ ਇਹਨਾਂ ਦਾ ਕਰਦੇ ਹਾਂ ਤੇ ਅਸੀਂ ਹੋਰ ਵੀ ਸਾਰੀ ਸੰਗਤ ਨੂੰ ਇਹ ਅਪੀਲ ਕਰਦੇ ਹਾਂ ਵੀ ਪੰਜਾਬ ਇਸ ਟਾਈਮ ਹੜ੍ਹਾਂ ਦੀ ਮਾਰ ਝੱਲ ਰਿਹਾ ਵਾ ਤੇ ਜਿਹੜਾ ਕੋਈ ਕਿ ਸੁੱਕੇ ਥਾਂ ਤੇ ਬੈਠਾ ਜੋ ਸੇਵਾ ਦੇ ਯੋਗ ਹੋਵੇ, ਉਹ ਐਵੇਂ ਦੇ ਕੈਂਪਾਂ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।